ਜਦੋਂ ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਏ ਤੇ ਬਾਅਦ ਦੇ ਵਿੱਚ ਰਹਿ ਜਾਂਦੀਆਂ ਗਿਟਕਾਂ। ਇਹ ਹੁਣ ਗਿਟਕਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ। ਤੁਸੀਂ ਵੇਖੋ, ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਉਣ ਲੱਗਾ, ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮਸ 'ਚ ਗੱਲ ਕਰੋਗੇ, ਆਮ ਸਧਾਰਨ ਪੰਜਾਬੀਆਂ ਨੂੰ ਸਮਝ ਹੀ ਕੁਝ ਨਹੀਂ ਆਏਗੀ। ਜੇ 100 ਰੁਪਏ ਦੀ ਆਮਦਨ ਹੈ ਗਵਰਨਮੈਂਟ ਆਫ ਪੰਜਾਬ ਨੂੰ, 97 ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ, ਪੈਨਸ਼ਨਾਂ ਦੇ ਵਿੱਚ, ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾ ਰਹੇ। ਰੁਪਈਏ ਬਚਦੇ ਨੇ ਚੀਮਾ ਸਾਹਿਬ ਕੋਲ 3। ਹੁਣ 100 ਚੋਂ ਰੁਪਈਏ 3 ਬਚੇ ਜੇ, ਆਪੇ ਹਿਸਾਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਜੀ। ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ, ਮਿਲ ਗਈਆਂ ਤੁਹਾਨੂੰ ਗਿਟਕਾਂ ਜੀ। ਸਰਕਾਰੀ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ, ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ। ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ, ਉਹ ਪੈਨਸ਼ਨਾਂ ਦੀ, ਓਲਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ। ਹਰ ਵਰਗ ਜਿਹੜਾ, ਨੌਜਵਾਨ ਬੱਚੇ ਸਾਡੇ ਜਿਹੜੇ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਵਾਅਦਾ ਭਗਵੰਤ ਮਾਨ ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ 'ਚ ਆ ਕੇ ਕੰਮ, ਗੋਰੇ ਆਇਆ ਕਰਨਗੇ, ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ, ਗੋਰੇ ਕਿੱਥੋਂ ਆ ਜਾਣੇ ਸੀ? ਘੱਟ ਤੋਂ ਘੱਟ ਆਪਣੇ ਹੀ ਮੰਗਾ ਲਓ, ਹੋਰ ਨਹੀਂ ਕੋਈ ਆਂਦੇ ਤੇ। ਤਾਂ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ ਜੀ। ਕੁਝ ਕੱਢਣ ਪਾਉਣ ਨੂੰ ਇਹਨਾਂ ਕੋਲ ਨਹੀਂ, ਬਸ ਕਰਜ਼ਾ ਲੈਣ ਨੂੰ ਤਗੜੇ ਨੇ, ਝੂਠ ਬੋਲਣ ਨੂੰ ਤੇ ਕੁਫਰ ਤੋਲਣ ਨੂੰ। ਮੈਂ ਪਹਿਲੇ ਪੁੱਛਣਾ, ਵੇਖੋ, ਇੱਕ ਗਰੰਟੀ ਸੀ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਕਿ ਅਸੀਂ 54,000 ਕਰੋੜ ਰੁਪਈਆ ਪੰਜਾਬ 'ਚ, ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਉਂਦੇ ਟਾਈਮ 'ਚ ਕਦੀ ਲੋਨ ਨਹੀਂ ਚੁੱਕਾਂਗੇ, ਕਰਜ਼ਾ ਨਹੀਂ ਚੁੱਕਾਂਗੇ। ਤੇ 54,000 ਕਰੋੜ ਰੁਪਈਆ ਕਿਹਾ ਸੀ, 20,000 ਕਰੋੜ ਰੁਪਈਆ ਰੇਤ ਚੋਂ ਸਾਲ ਦਾ ਤੇ 34,000 ਕਰੋੜ ਰੁਪਈਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਪਾਬੰਦੀ ਲਾ ਕੇ 20% ਪੈਸਾ ਕੱਢਾਂਗੇ। ਇਹ 54,000 ਵੁੱਡ ਬੀ ਗੁੱਡ ਇਨਫ, ਭਾਵੇਂ ਸੜਕਾਂ ਵਾਸਤੇ, ਭਾਵੇਂ ਹਸਪਤਾਲਾਂ ਵਾਸਤੇ, ਭਾਵੇਂ ਮੈਡੀਕਲ ਕਾਲਜਸ ਵਾਸਤੇ। ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ। 1 ਰੁਪਈਆ ਇਹਨਾਂ ਕੋਲ ਨਹੀਂ। ਔਨ the ਕੰਟਰਰੀ 68,000 ਕਰੋੜ ਰੁਪਈਆ 2 ਸਾਲਾਂ 'ਚ ਕਰਜ਼ਾ ਚੁੱਕ ਲਿਆ। ਜਿਸ ਸਪੀਡ 'ਚ ਚੱਲ ਰਹੇ ਨੇ, ਮੇਰਾ ਖਿਆਲ ਹੈ 5 ਸਾਲ ਦੀ ਟਰਮ ਓਵਰ ਨਹੀਂ ਹੋਣੀ, ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣੇ ਨੇ।
ਬਾਜਵਾ ਸਾਹਿਬ, ਪਿਛਲੀ ਵਾਰ ਨਾਲੋਂ 11,000 ਕਰੋੜ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਕਰਜ਼ੇ ਦਾ। ਪਿਛਲੀ ਵਾਰ 30,000 ਕਰੋੜ ਦਾ ਪ੍ਰੋਵੀਜ਼ਨ ਸੀ, ਇਸ ਵਾਰ 41,000 ਕਰੋੜ।
ਤੁਹਾਨੂੰ ਮੈਂ ਦੱਸਿਆ ਜੀ, ਇਹ ਉਸ ਟ੍ਰੇਨ ਤੇ ਚੜ੍ਹੇ ਨੇ, ਇਹਨਾਂ ਨੂੰ ਮੌਜਾਂ ਲੱਗ ਗਈਆਂ, ਲੋਕਾਂ ਨੇ ਤੇ ਵੋਟਾਂ ਪਾਈਆਂ ਸੀ, ਸੱਥਾਂ ਚੋਂ ਸਰਕਾਰਾਂ ਚੱਲਣਗੀਆਂ।
ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਤਦੇ ਨੇ। ਜਿਸ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਨੇ, ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਫਗਾਰਡ ਕਰਨ ਵਾਸਤੇ 1100 ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ, ਉਹਨਾਂ ਨੂੰ ਕੀ ਫਿਕਰ ਫਾਕਾ ਜੀ? ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਨੇ। ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ, ਵੇਖੋ, ਤੁਸੀਂ ਗਾਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਈਆ ਅਸੀਂ ਦੇਵਾਂਗੇ ਮਹੀਨੇ ਦਾ, ਕਿੱਥੇ ਹੈ? ਤੀਜਾ ਬਜਟ ਹੁਣ ਆ ਚੱਲਿਆ, ਦੋ ਬਜਟ ਟੱਪ ਚੁੱਕੇ ਨੇ। ਸਾਰੀਆਂ ਗਾਰੰਟੀਆਂ ਝੂਠੀਆਂ, ਮੁਲਾਜ਼ਮ ਵਿਚਾਰੇ ਇੰਤਜ਼ਾਰ ਕਰਦੇ ਪਏ। ਸਾਰਿਆਂ ਨਾਲੋਂ ਵੱਧ ਜੇ ਰੋਲ ਇਹਨਾਂ ਨੂੰ ਜਿਤਾਉਣ ਦੇ ਵਿੱਚ ਤੇ ਮੁਲਾਜ਼ਮਾਂ ਦਾ ਰੋਲ ਸੀ। ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਦੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ। ਜੇ ਇਜਾਜ਼ਤ ਦੇਣ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਘਰੋਂ ਹੀ ਨਾ ਲੋਕ ਨਿਕਲਣ।
ਪਰ ਬਾਜਵਾ ਸਾਹਿਬ, ਸਿੱਧੇ ਤੌਰ ਤੇ ਕਹਿੰਦੇ ਕਿ
ਬਜਟ ਹੋਣਾ ਚਾਹੀਦਾ ਸੀ, ਕਿਸ ਚੀਜ਼ ਲਈ ਤੁਹਾਨੂੰ ਲੱਗਦਾ ਹੈ ਕਿ ਧਿਆਨ ਦੇਣ ਦੀ ਲੋੜ ਸੀ, ਕਿਵੇਂ ਬੈਲੈਂਸ ਕੀਤਾ ਜਾ
ਵੇਖੋ, ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ। 1000 ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਨੇ। ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹੇ ਰਹਿ ਗਏ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ। ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ, ਉੱਥੇ ਵੀ ਲੱਗ ਗਈ। ਹਰ 100 ਗਜ਼ ਦੇ ਉੱਤੇ, ਭਾਵੇਂ ਏਅਰਪੋਰਟ ਤੇ ਚਲੇ ਜਾਓ, ਸੜਕ ਤੇ ਚਲੇ ਜਾਓ, ਤੁਹਾਨੂੰ ਦਰਸ਼ਨ ਪਹਿਲੇ ਇਹਦੇ ਹੁੰਦੇ ਨੇ। ਤੇ ਜਿਹਦੇ ਮੱਥੇ ਸਵੇਰੋ ਸਵੇਰੇ ਇਹ ਲੱਗ ਜਾਂਦਾ, ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ। ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ, ਜੇ ਸਵੇਰੋ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ, ਜੋ ਮੱਥੇ ਲੱਗ ਜੇ, ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜ੍ਹਨਾ, ਇਹ ਤੋਂ ਬਿਹਤਰ ਹੈ ਕਿ ਗੱਡੀ ਤੋਂ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਾਓ। ਤੇ ਉਹ ਇਹਦਾ ਕੰਮ ਉਹੋ ਜਿਹਾ ਜੀ, ਕੋਈ ਇੱਕ ਕੰਮ ਸਿਰੇ ਨਹੀਂ। ਵੇਖੋ, ਆ ਨੌਜਵਾਨ ਬੱਚਾ ਸਾਡਾ ਸ਼ੁਭਮ, ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ। ਅਜੇ ਤੱਕ FIR ਤਹਿਕੀਕਾਤ ਤੇ ਚਾਹੁੰਦੇ ਨੇ ਕਿ ਹਰਿਆਣੇ ਨੂੰ ਚਲੀ ਜੇ, ਸਾਡੇ ਕੋਲ ਰਹੀ ਕੋਈ ਨਾ। ਤਾਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ। ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ, ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈਣੀ, ਲੋਨ ਤੁਸੀਂ ਬੈਂਕ ਤੋਂ ਲੈ ਰਹੇ ਹੋ ਤੇ 0.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ। ਤੁਸੀਂ ਘਰ ਦਾ ਲੋਨ ਲੈਣਾ, ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ, ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ। ਤਾਂ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50-60 ਹਜ਼ਾਰ ਕਰੋੜ ਰੁਪਈਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਨੇ। ਕੰਪਲੀਟ ਫੇਲਡ ਬਜਟ ਹੈ, ਕੋਈ ਦੂਰ ਅੰਦੇਸ਼ੀ ਇਹਦੇ ਵਿੱਚ ਹੈ ਨਹੀਂ। ਝੂਠ ਬੋਲਿਆ ਸੀ, ਉਹ ਝੂਠ ਹੁਣ ਸੱਚ ਆ ਰਿਹਾ। ਸਿਰੇ ਨੂੰ ਚਾੜ੍ਹ ਕਿਤੇ ਨਹੀਂ ਪਾ ਰਹੇ ਜੀ।
ਆਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਦੇ ਜ਼ਰੀਏ ਆਪਣੇ ਕੰਟਰੋਲ 'ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ, ਆਪੋਜੀਸ਼ਨ ਦੀ ਆਵਾਜ਼, ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ, ਜੋ ਅਸੀਂ ਅਸਲੀਅਤ ਅੰਦਰ ਗੱਲ ਕਰਨਾ ਚਾਹੁੰਦੇ ਹਾਂ, ਉਹ ਜਾ ਨਾ ਸਕੇ ਜੀ।
ਬਾਜਵਾ ਸਾਹਿਬ, ਸਰਕਾਰ ਕਹਿੰਦੀ ਹੈ ਕਿ ਲੋਕਾਂ ਲਈ ਪੈਸਾ ਬਹੁਤ ਹੈ, ਖਜ਼ਾਨਾ ਖਾਲੀ ਨਹੀਂ। ਉਹ ਕਹਿੰਦੇ ਪਹਿਲਾਂ ਖਜ਼ਾਨਾ ਖਾਲੀ ਦਾ ਦਾਅਵਾ ਹੁੰਦਾ ਸੀ।
ਲਾਹੁਣ ਦੇ ਲਈ ਸਾਨੂੰ ਹੁਣ ਹੋਰ ਕਰਜ਼ਾ ਲੈਣਾ ਪੈ ਰਿਹਾ। ਕਿਸ਼ਤਾਂ ਤਾਰ ਰਹੇ ਆ। ਕਹਿੰਦੇ ਕਿਸ਼ਤਾਂ ਸਾਨੂੰ ਤਾਰਨੀਆਂ ਪੈ ਰਹੀਆਂ।
ਨਾ ਨਾ, ਤੁਸੀਂ ਇਹ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ। ਕੇਜਰੀਵਾਲ ਦਾ ਬਿਆਨ ਕੱਢ ਲਓ। ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ, ਕਿ ਅਸੀਂ 1 ਰੁਪਈਆ ਰਿਣ ਨਹੀਂ ਚੁੱਕਾਂਗੇ? ਜਦੋਂ ਇਹ ਪੁੱਛਿਆ ਗਿਆ ਸੀ, ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ, ਉਹਨੇ ਕਿਹਾ ਜੀ 54,000 ਕਰੋੜ ਰੁਪਈਆ ਮੈਂ ਇੱਥੋਂ ਦੋ ਹੈਡਸ ਚੋਂ ਕੱਢੂੰਗਾ ਤੇ ਮੈਂ ਇਹ ਕਰਜ਼ਾ 5 ਸਾਲਾਂ 'ਚ ਪੰਜਾਬ ਦਾ ਜੇ ਪੂਰਾ ਮਾਫ, ਜੇ ਪੂਰਾ ਖਤਮ ਨਾ ਕਰ ਸਕਿਆ ਤੇ ਘੱਟ ਤੋਂ ਘੱਟ ਮੈਂ ਅੱਧ ਤੱਕ ਪਹੁੰਚਾ ਦੂੰ। ਹੁਣ ਜਿੰਨੀ ਸਪੀਡ ਨਾਲ ਇਹ ਲੱਗੇ, ਓਨਾ ਚਿਰ ਤੇ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਜੇ ਲੋਨ ਚੁੱਕੇ ਨੇ, ਉਹਨਾਂ ਤੇ ਉਹਨਾਂ ਲੋਨ ਨਹੀਂ ਚੁੱਕਿਆ ਜੀ। ਜਿਹੜੀ ਕਾਂਗਰਸ ਦੀ ਸਰਕਾਰ ਸੀ, 70,000 ਕਰੋੜ ਦਾ 5 ਸਾਲਾਂ 'ਚ ਲੋਨ ਚੁੱਕਿਆ ਤੇ 70,000 ਦੋਵਾਂ 'ਚ ਪਹੁੰਚ ਗਏ ਨੇ। ਤੋ ਇਹਨਾਂ ਤੇ ਕੀ ਤੁਸੀਂ ਬਲੀਵ ਕਰਨਾ? ਕਿਸੇ ਨਾ ਨੌਜਵਾਨ ਵਾਸਤੇ ਕੋਈ ਇੱਥੇ ਪ੍ਰਬੰਧ ਹੈ। ਵੇਖੋ, ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ, 40,000 ਤੁਸੀਂ ਨੌਕਰੀ ਕਹਿੰਦੇ ਹੋ, ਸਾਨੂੰ ਉਹਨਾਂ ਦੇ ਨਾਂ ਦਿੱਤੇ ਜਾਣ, ਡਿਪਾਰਟਮੈਂਟ ਦਿੱਤੇ ਜਾਣ, ਬਕਾਇਦਾ ਤੌਰ ਦੱਸਿਆ ਜਾਏ। ਅਸੀਂ ਆਰਟੀਆਈ ਦੇ ਜ਼ਰੀਏ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਦੱਸੋ 40,000 ਬੱਚਾ ਕਿਹੜਾ, ਉਹਦਾ ਨਾਂ ਕੀ, ਉਹਦਾ ਐਡਰੈਸ ਕੀ ਤੇ ਮਹਿਕਮਾ ਕੀ। ਅਜੇ ਤੱਕ ਨਹੀਂ ਦੇ ਰਹੇ, ਝੂਠ ਬੋਲੀ ਜਾਂਦੇ ਨੇ। ਇਹਨਾਂ ਨੇ ਪੋਸਟਰ ਲਾਏ ਨੇ ਆ। ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਂਦਾ, ਕੱਥੂ ਨੰਗਲ ਕੋਈ ਇੱਕ ਵੱਡਾ ਪੋਸਟਰ ਭਗਵੰਤ ਦਾ ਲੱਗਾ ਹੁੰਦਾ ਉੱਥੇ। ਜਦੋਂ 10ਵੇਂ ਦਿਨ ਵੀ ਮੈਂ ਟੱਪਣਾ, ਜੇ 35,000 ਨੌਕਰੀ ਹੁੰਦੀ ਹੈ, 10ਵੇਂ ਦਿਨ 35,450 ਹੋ ਜਾਂਦੀ ਹੈ, ਅਗਲੀ ਵਾਰ ਟੱਪਣਾ 925 ਹੋ ਜਾਂਦੀ ਹੈ। ਝੂਠ ਦਾ ਸਰ, ਟੋਟਲ ਝੂਠ ਦਾ ਜ਼ੋਰ ਫੜਿਆ ਇਹਨਾਂ ਨੇ। PhD ਝੂਠ ਬੋਲਣ ਦੀ ਹੈ। ਤਾਂ ਇਸੇ ਗੱਲ ਕਾਰਨ ਹਮੇਸ਼ਾ ਇਹ ਤੌਰ ਤਰੀਕਾ ਇਹੋ ਜਿਹਾ ਲੱਭਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਾ ਦਿੱਤਾ। ਇਹ ਕਿੰਨਾ ਚਿਰ, ਤੁਹਾਨੂੰ ਮੈਂ ਇੱਕੋ ਗੱਲ ਦੱਸੀ, ਅਗਲੇ ਸਾਲ ਤੱਕ, ਇਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ ਇੱਥੋਂ। ਇਹਨਾਂ ਕੋਲ ਰਹਿ ਹੀ ਕੁਝ ਨਹੀਂ ਜਾਣਾ। ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ, ਸੜਕਾਂ ਵਾਸਤੇ, ਪੁਲਾਂ ਵਾਸਤੇ, ਮੈਡੀਕਲ ਕਾਲਜਾਂ, 4000 ਕਰੋੜ ਰੁਪਈਆ ਸਾਰਾ। ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ, ਤਾਂ ਟੋਟਲ ਖਰਚੇ ਨੂੰ 4000 ਕਰੋੜ ਰੁਪਈਆ। ਪੱਲੇ ਹੀ ਇਹਨਾਂ ਦੇ ਕੁਝ ਹੈ ਨਹੀਂ। ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲਓ, ਗੱਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਤੇ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਨੂੰ, ਵਿਧਾਨ ਸਭਾ ਨੂੰ ਕਹਿੰਦੇ ਇੱਥੇ ਤਾਲਾ ਲਾ ਦਿਓ ਇੱਥੇ। ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ, ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੇ? ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਐਤਕੀਂ ਵੇਖੋ ਪਾਰਲੀਮੈਂਟ ਆ ਚੱਲੀ ਹੈ, ਐਤਕੀਂ ਹੀ ਵੇਖੋ ਰਿਜ਼ਲਟ ਕੀ ਹੈ। ਤਰਲੋ ਮੱਛੀ ਹੋਏ ਫਿਰਦੇ ਨੇ, ਇਹਨਾਂ ਨੂੰ ਵੀ ਪਤਾ ਸਾਡੀ ਪੋਜੀਸ਼ਨ ਕੀ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋਗੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਉਂਗਾ। ਭੱਜ ਗਿਆ ਉਦਣ ਦਾ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਆਊਂਗਾ।
ਐਂਡ ਭੱਜਣ ਵਾਲਾ ਜੀ, ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ ਜੀ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਨੇ ਆ ਦੋ ਦੋ ਹੱਥ ਅੰਦਰ ਜਾ ਕੇ।